ਦੋ ਕੁ ਦਿਨ ਲੰਘੇ ਤਾਂ ਤਕਦੀਰ ਨੂੰ ਬਲੀਡਿੰਗ ਜ਼ਿਆਦਾ ਹੋਣ ਲੱਗ ਪਈ ਅਤੇ ਖੂਨ ਦਾ ਰੰਗ ਵੀ ਕਾਲਾ ਸੀ। ਹੁਣ ਉਸ ਤੋਂ ਲੇਟਿਆ ਵੀ ਨਹੀਂ ਸੀ ਜਾਂਦਾ ਅਤੇ ਖੜ੍ਹੀ ਵੀ ਨਹੀਂ ਸੀ ਹੋ ਪਾ ਰਹੀ। ਉਸ ਨੂੰ ਲੱਗਦਾ ਸੀ ਕਿ ਉਸ ਦਾ ਜਿਵੇਂ ਬੈੱਡ ਹੀ ਘੁੰਮ ਰਿਹਾ ਹੋਵੇ। ਉਹ ਬਹੁਤ ਕੋਸ਼ਿਸ਼ ਕਰਦੀ ਕਿ ਉਹ ਠੀਕ ਰਹੇ, ਪਰ ਉਸ ਦੀ ਹਰ ਕੋਸ਼ਿਸ਼ ਨਾਕਾਮ ਹੋ ਜਾਂਦੀ। ਹੋਰ ਤਾਂ ਹੋਰ ਉਸ ਨੂੰ ਰਾਤ ਨੂੰ ਬਾਥਰੂਮ ਤੱਕ ਵੀ ਗੁਰਦਰਸ਼ ਨੂੰ ਲੈ ਕੇ ਜਾਣ ਲਈ ਕਹਿਣਾ ਪੈਂਦਾ ਸੀ, ਕਿਉਂਕਿ ਉਸ ਨੂੰ ਬੱਲਬ ਦੇ ਚਾਨਣ ਵਿੱਚ ਵੀ ਹਨੇਰਾ ਹੀ ਦਿਖਦਾ ਸੀ, ਚੱਕਰ ਆਉਂਦੇ ਸਨ, ਸਿਰ ਭਾਰੀ ਰਹਿਣ ਲੱਗ ਗਿਆ ਸੀ, ਜਿਵੇਂ ਉਸ ਨੂੰ ਬਹੁਤ ਸਾਰੀਆਂ ਨਸ਼ੇ ਦੀਆਂ ਗੋਲੀਆਂ ਦੇ ਦਿੱਤੀਆਂ ਗਈਆਂ ਹੋਣ। ਪਰ ਅਜਿਹੀ ਹਾਲਤ ਵਿੱਚ ਵੀ ਉਹ ਮਨ ਭਰ ਕੇ ਕੰਮ ਕਰਦੀ ਰਹਿੰਦੀ ਸੀ। ਨਿਢਾਲ ਹੋ ਜਾਂਦੀ ਤਾਂ ਵੀ ਗੱਲਾਂ ਸੁਣਨ ਨੂੰ ਮਿਲਦੀਆਂ। 2 ਦਿਨ ਹੋਰ ਲੰਘੇ ਤਾਂ ਉਸਨੇ ਰਾਤ ਨੂੰ ਸੌਣ ਤੋਂ ਪਹਿਲਾਂ ਆਪਣੀ ਮੰਮੀ ਨੂੰ ਫੋਨ ਕਰਕੇ ਕਿਹਾ, "ਮੰਮੀ, ਜੇ ਮੈਨੂੰ ਜਿਉਂਦੀ ਦੇਖਣਾ ਚਾਹੁੰਦੇ ਹੋ ਤਾਂ ਪਲੀਜ਼ ਮੈਨੂੰ ਲੈ ਜਾਓ, ਨਹੀਂ ਤਾਂ ਮੈਨੂੰ ਨਹੀਂ ਲੱਗਦਾ ਮੈਂ ਬਚੂੰਗੀ।" ਉਸਦੀ ਮਾਂ ਨੇ ਉਸਨੂੰ ਦਿਲਾਸਾ ਦਿੱਤਾ ਅਤੇ ਉਸੇ ਸਮੇਂ ਉਸਦੀ ਸੱਸ ਦੇ ਨਾਲ ਉਸਨੂੰ ਲੈ ਕੇ ਜਾਣ ਦੀ ਗੱਲ ਵੀ ਕਰ ਲਈ। ਉਸਦੀ ਸੱਸ ਨੇ ਉੱਪਰੋਂ ਤਾਂ ਹਾਂ ਕਰ ਦਿੱਤੀ, ਪਰ ਅੰਦਰੋਂ ਉਹ ਉਸਨੂੰ ਭੇਜਣਾ ਨਹੀਂ ਸੀ ਚਾਹੁੰਦੀ। ਨਾਂਹ ਕਰਕੇ ਉਹ ਗੱਲ ਨੂੰ ਆਪਣੇ ਸਿਰ ਵੀ ਨਹੀਂ ਸੀ ਲੈਣਾ ਚਾਹੁੰਦੀ। ਉੱਧਰ ਸੁਰਿੰਦਰ ਕੌਰ ਨੇ ਇੱਧਰੋਂ ਫੋਨ ਕੱਟ ਕੇ ਗੁਰਦਰਸ਼ ਨੂੰ ਲਗਾ ਕੇ ਤਕਦੀਰ ਨੂੰ ਲੈ ਕੇ ਜਾਣ ਦੀ ਗੱਲ ਕੀਤੀ ਤਾਂ ਗੁਰਦਰਸ਼ ਨੇ ਉਹਨਾਂ ਨੂੰ ਆਉਣ ਤੋਂ ਮਨ੍ਹਾ ਕਰ ਦਿੱਤਾ ਅਤੇ ਕਿਹਾ, "ਤੁਸੀਂ ਨਾ ਆਇਓ, ਮੈਂ ਆਪੇ ਹੀ ਆ ਕੇ ਸਵੇਰੇ ਛੱਡ ਜਾਊਂਗਾ।" ਜਦੋਂ ਇਹ ਗੱਲ ਹੋਈ ਤਾਂ ਗੁਰਦਰਸ਼ ਘਰ ਤੋਂ ਬਾਹਰ ਸੀ। ਜਦੋਂ ਉਹ ਘਰ ਆਇਆ ਤਾਂ ਸੁਖਵੰਤ ਕੌਰ ਨੇ ਉਸ ਨੂੰ ਭੜਕਾਉਣ ਦੇ ਇਰਾਦੇ ਨਾਲ ਸੁਰਿੰਦਰ ਕੌਰ ਦੀ ਤਕਦੀਰ ਨੂੰ ਲੈ ਕੇ ਜਾਣ ਦੀ ਵਾਲੀ ਗੱਲ ਵਧਾ ਚੜ੍ਹਾ ਕੇ ਦੱਸ ਦਿੱਤੀ, ਪਰ ਗੁਰਦਰਸ਼ ਨੇ ਉਸ ਦੀ ਗੱਲ ਸੁਣ ਕੇ ਕੋਈ ਗਲਤ ਅੰਦਾਜ਼ਾ ਨਾ ਲਗਾਉਂਦੇ ਹੋਏ ਕਿਹਾ, "ਮੇਰੇ ਤੋਂ ਵੀ ਪੁੱਛ ਲਿਆ ਸੀ ਉਹਨਾਂ ਨੇ। ਮੈਂ ਉਹਨਾਂ ਨੂੰ ਕਹਿ ਤਾ ਵੀ ਮੈਂ ਆਪ ਹੀ ਸਵੇਰੇ ਛੱਡ ਜੂੰਗਾ ਕੰਮ 'ਤੇ ਜਾਣ ਤੋਂ ਪਹਿਲਾਂ।" ਅਗਲੀ ਸਵੇਰ ਤਕਦੀਰ ਰੋਜ਼ ਵਾਂਗ ਉੱਠ ਕੇ ਨਹਾਉਣ ਚਲੀ ਗਈ। ਉਸਨੇ ਨਹਾ ਕੇ ਆਪਣੇ ਕੱਪੜੇ ਧੋ ਕੇ ਸੁੱਕਣੇ ਪਾ ਦਿੱਤੇ ਅਤੇ ਆਪਣੇ ਕਮਰੇ ਵਿੱਚ ਜਾਣ ਲੱਗੀ ਤਾਂ ਉਸਦੀ ਸੱਸ ਉੱਠ ਗਈ। ਉੱਠ ਕੇ ਬਾਹਰ ਬਰਾਂਡੇ ਵਿੱਚ ਆ ਕੇ ਉੱਚੀ-ਉੱਚੀ ਰੌਲਾ ਪਾਉਣ ਲੱਗ ਪਈ, "ਅਪਨ ਤੋਂ ਲੁੱਟੇ ਗਏ, ਅਪਨ ਤੋਂ ਪੱਟੇ ਗਏ, ਅਪਨ ਕੇ ਘਰ ਕੋ ਖਾਨੇ ਵਾਲੀ ਆ ਗਈ। ਚੱਕਦੀ ਹੈ ਮੂੰਹ ਪੇਕਿਆਂ ਦੇ ਤੁਰ ਜਾਂਦੀ ਹੈ। ਅਪਨ ਕਾ ਮੁੰਡਾ ਵੀ 12 ਤਲੀ ਕੇ ਪਿੱਛੇ ਲਗਾ ਫਿਰੇ ਹੈ, ਜਬ ਦਿਲ ਕਰੇ ਤੁਰ ਜਾਂਦੀ ਹੈ। ਛੱਡ ਕੇ ਵੀ ਇਹੀ ਆਏ, ਫਿਰ ਲੈ ਕਰ ਵੀ ਇਹੀ ਆਏ, ਹੌਲੀ ਹੌਲੀ ਆਏ, ਵਿਹਲੜ ਬਣਾ ਰੱਖਾ ਹੈ ਮੁੰਡੇ ਕੋ।" ਉਸਦਾ ਰੌਲਾ ਰੋਣੇ ਵਿੱਚ ਬਦਲ ਗਿਆ। ਉੱਚੀ ਉੱਚੀ ਨਾਲੇ ਤਕਦੀਰ ਨੂੰ ਤੇ ਗੁਰਦਰਸ਼ ਨੂੰ ਬੋਲੀ ਜਾ ਰਹੀ ਸੀ ਅਤੇ ਨਾਲ ਹੀ ਰੋ ਰਹੀ ਸੀ।
ਉਸਦੇ ਰੌਲੇ ਨੂੰ ਸੁਣ ਕੇ ਆਂਢ ਗੁਆਂਢ ਦੇ ਲੋਕ ਇਕੱਠੇ ਹੋ ਗਏ। ਕੋਈ ਤਕਦੀਰ ਨੂੰ ਗਲਤ ਕਹਿ ਰਿਹਾ ਸੀ ਅਤੇ ਕੋਈ ਸੁਖਵੰਤ ਕੌਰ ਨੂੰ ਨਿੰਦ ਰਿਹਾ ਸੀ, ਜਦ ਕਿ ਅਸਲ ਵਿੱਚ ਗੱਲ ਕੀ ਸੀ ਕਿਸੇ ਨੂੰ ਵੀ ਨਹੀਂ ਸੀ ਪਤਾ। ਗੁਰਦਰਸ਼ ਅਤੇ ਬਾਕੀ ਘਰ ਦੇ ਮੈਂਬਰ ਵੀ ਉੱਠ ਗਏ। ਕਿਰਪਾਲ ਸਿੰਘ ਨੇ ਸੁਖਵੰਤ ਕੌਰ ਤੋਂ ਇੰਨਾ ਰੋਣ ਅਤੇ ਚੀਖਣ ਦਾ ਕਾਰਨ ਪੁੱਛਿਆ ਤਾਂ ਸੁਖਵੰਤ ਕੌਰ ਨੇ ਪਤਾ ਨਹੀਂ ਕੀ ਕੀ ਇਲਜ਼ਾਮ ਤਕਦੀਰ ਉੱਤੇ ਮੜ੍ਹ ਦਿੱਤੇ। ਤਕਦੀਰ ਜੋ ਆਪਣੇ ਕਮਰੇ ਵਿੱਚ ਆਪਣੇ ਵਾਲਾਂ ਵਿੱਚੋਂ ਗੁਲਜਾਂ ਕੱਢ ਰਹੀ ਸੀ, ਉਸਨੇ ਸਭ ਕੁਝ ਸੁਣਨ ਦੇ ਬਾਅਦ ਵੀ ਅਜੇ ਤੱਕ ਕੁਝ ਨਹੀਂ ਸੀ ਬੋਲਿਆ। ਵਾਲ ਵਾਹ ਕੇ ਉਸਨੇ ਹੱਥ ਧੋਤੇ ਅਤੇ ਮੰਦਰ ਵਿੱਚ ਜੋਤ ਜਗਾਉਣ ਲਈ ਜਾਣ ਲਈ ਉਸਨੇ ਮੰਦਰ ਦਾ ਦਰਵਾਜ਼ਾ ਖੋਲ੍ਹਿਆ ਤਾਂ ਸੁਖਵੰਤ ਕੌਰ ਨੇ ਉਸਨੂੰ ਬਾਂਹ ਤੋਂ ਫੜ ਕੇ ਰੋਕ ਲਿਆ ਅਤੇ ਉਸਨੂੰ ਬੋਲੀ, "ਬੜੀ ਆਈ ਜੋਤ ਜਗਾਨੇ ਆਲੀ, ਮੇਰੀ ਮਾਂ ਕੋ ਝੂਠੇ ਲੋਗ ਨਹੀਂ ਪਸੰਦ। वो तो सच्चों के साथ खड़े होने वालों में से है। तेरे जैसे से तो माता रानी भी दूर ही रहती है। नाटक से नहीं हमारे घर में चलेंगे। जा, अपने गुरदर्श को भी ले जा जहाँ जाना है। मुड़कर ਇੱਥੇ ਦਿਖਣੇ नहीं चाहिए मेरे को।" ਮੰਮਾ, ਮੈਂ ਤੁਹਾਨੂੰ ਕੁਝ ਵੀ ਕਿਹਾ ਏ ਗਲਤ, ਜਿਹੜਾ ਤੁਸੀਂ ਬਿਨਾਂ ਹੀ ਗੱਲੋਂ ਐਨਾ ਬੋਲੀ ਜਾਂਦੇ ਹੋ? ਤਕਦੀਰ ਨੇ ਕਿਹਾ। "ਗੁੱਸਾ तो आएगा ही ना, जब तू ਇੰਨੇ ਡਰਾਮੇ ਕਰੇਂਗੀ ਬਿਨਾਂ ਗੱਲ ਸੇ," ਸੁਖਵੰਤ ਕੌਰ ਨੇ ਕਿਹਾ। "ਮੈਂ ਕਿਹੜਾ ਡਰਾਮਾ ਕਰਤਾ ਜਿਹੜਾ ਤੁਸੀਂ ਇੰਨਾ ਬੁਰਾ ਮੰਨ ਗਏ?" ਤਕਦੀਰ ਨੇ ਕਿਹਾ। "ਆਹੀ ਜੋ ਤੂੰ ਰੋਜ਼-ਰੋਜ਼ ਹਸਪਤਾਲ ਕੇ ਗੇੜੇ ਲਗਾ ਰਹੀ ਹੈ, ਸਾਥ ਹੀ ਮੇਰੇ ਬੇਟੇ ਕੋ ਵੀ ਲੈ ਜਾਤੀ ਹੈ, ਇਹ ਡਰਾਮੇ ਨਹੀਂ ਤੋ ਹੋਰ ਕੀ ਹੈ?" ਸੁਖਵੰਤ ਕੌਰ ਨੇ ਜਵਾਬ ਦਿੱਤਾ। "ਮੈਂ ਸੱਚੀ ਮੁੱਚੀ ਬਹੁਤ ਤੰਗ ਆਂ ਤੇ ਤੁਸੀਂ ਮੇਰੀ ਇਸ ਹਾਲਤ ਨੂੰ ਡਰਾਮੇ ਦੱਸ ਰਹੇ ਹੋ। ਹੱਦ ਹੁੰਦੀ ਏ ਮੰਮਾ ਕਿਸੇ ਗੱਲ ਦੀ ਵੀ, ਤੁਸੀਂ ਤਾਂ ਉਹ ਵੀ ਭੁੱਲ ਗਏ," ਤਕਦੀਰ ਨੇ ਕਿਹਾ। "ਪਤਾ ਹੈ ਮੈਨੂੰ, ਨਿਆਣੇ ਤੋਂ ਸਾਰੀ ਦੁਨੀਆ ਹੀ ਪੈਦਾ ਕਰਦੀ ਹੈ, ਤੂੰ ਤੇ ਹਊਆ ਹੀ ਬਣਾ ਲਈ। ਹੱਦ ਪਾਰ ਮੈਨੇ ਨਹੀਂ ਕੀ, ਤੂੰ ਕੀ ਹੈ ਝੂਠ ਬੋਲਨੇ ਕੀ? ਮੰਦਰ ਕੇ ਆਗੇ ਕਿਉਂ ਖੜੀ ਹੈ? ਮਾਤਾ ਰਾਣੀ तो झूठे लोगों का ਪਰਛਾਵਾਂ ਵੀ ਨਹੀਂ ਲੇਤੀ। ਪਰੇ ਹਟ, ਮੰਦਰ ਸੇ ਦੂਰ ਹੋ ਜਾ," ਸੁਖਵੰਤ ਕੌਰ ਗੁੱਸੇ ਵਿੱਚ ਫੇਰ ਚੀਖੀ। "ਮੈਂ ਕੋਈ ਝੂਠ ਨਹੀਂ ਬੋਲਿਆ, ਮੈਂ ਇੱਥੇ ਹੀ ਖੜ੍ਹੀ ਹੋਊਂਗੀ, ਲਗਾ ਲਓ ਜਿਹੜਾ ਜ਼ੋਰ ਲਗਾਉਣਾ ਏ ਤੁਸੀਂ," ਤਕਦੀਰ ਨੇ ਜਵਾਬ ਦਿੱਤਾ। "ਮੇਰੀ ਨਹੀਂ तो कम से कम लोगों की ही शर्म कर ले, बोलने लगी है। सारे लोग देख रहे हैं, क्या सोचेंगे तेरे बारे में?" ਸੁਖਵੰਤ ਕੌਰ ਨੇ ਕਿਹਾ। "ਲੋਕ ਇਕੱਲੇ ਮੈਨੂੰ ਹੀ ਨਹੀਂ ਦੇਖ ਰਹੇ, ਉਹ ਤੁਹਾਨੂੰ ਵੀ ਦੇਖਦੇ ਨੇ। ਨਾਲੇ ਲੋਕਾਂ ਨੂੰ ਵੀ ਪਤਾ ਏ ਵੀ ਕੌਣ ਕਿਵੇਂ ਦਾ ਏ। ਲੋਕ ਕਿਹੜਾ ਅੰਨ੍ਹੇ ਨੇ ਵੀ ਦੇਖਦਾ ਨਹੀਂ ਉਹਨਾਂ ਨੂੰ ਕੁਛ। ਰਹੀ ਗੱਲ ਸ਼ਰਮ ਕਰਨ ਦੀ ਜਾਂ ਡਰਨ ਦੀ, ਤਾਂ ਮੈਂ ਕੋਈ ਗਲਤੀ ਨਹੀਂ ਕੀਤੀ ਜਿਹਦੇ ਕਰਕੇ ਮੈਨੂੰ ਡਰਨ ਦੀ ਲੋੜ ਪਵੇ, ਨਾ ਮੈਂ ਕੋਈ ਝੂਠ ਬੋਲਿਆ ਏ ਵੀ ਮੈਨੂੰ ਸ਼ਰਮ ਆਊਗੀ," ਤਕਦੀਰ ਨੇ ਕਿਹਾ।
तूने तो गुरदर्श से भी झूठ बोल दिया कि तेरी ਸਕੈਨ मैंने जानबूझकर ਲੁਕੋਈ है। ਜੇ ਇੰਨੀ ਹੀ ਸੱਚੀ ਹੈ तो चढ़ में मंदिर में चढ़ कर दिखा, माता रानी तेरे को उल्टा के ना बाहर मारे तो कहना। ਸੁਖਵੰਤ ਕੌਰ ਨੇ ਤਕਦੀਰ ਨੂੰ ਕਿਹਾ, ਮੈਂ ਤਾਂ ਹੁਣੇ ਚੜ੍ਹ ਜਾਂਦੀ ਹਾਂ। ਹੁਣ ਤੁਸੀਂ ਜੇ ਸੱਚੇ ਹੋ ਤਾਂ ਤੁਸੀਂ ਵੀ ਮੇਰੇ ਨਾਲ ਹੀ ਚੜ੍ਹ ਕੇ ਦਿਖਾਓ ਮੰਦਰ 'ਚ। ਮੈਂ ਤੁਹਾਡੇ ਸਾਹਮਣੇ ਹੀ ਜੋਤ ਵੀ ਜਗਾਊਂਗੀ, ਆਰਤੀ ਵੀ ਗਾਊਂਗੀ, ਦੇਖ ਲਓ, ਆ ਜਾਓ ਆਪਣੀਆਂ ਅੱਖਾਂ ਨਾਲ। ਕਹਿ ਕੇ ਤਕਦੀਰ ਮੰਦਰ ਵਿੱਚ ਚਲੀ ਗਈ ਅਤੇ ਸਾਰੇ ਉਸ ਨੂੰ ਦੇਖਦੇ ਹੀ ਰਹਿ ਗਏ। ਉਸਨੇ ਜੋਤ ਜਗਾਈ ਅਤੇ ਨਾਲੋਂ ਨਾਲ ਉੱਚੀ ਆਵਾਜ਼ ਵਿੱਚ ਆਰਤੀ ਵੀ ਗਾਈ, ਜੋ ਵਿਹੜੇ ਵਿੱਚ ਖੜ੍ਹੇ ਲੋਕਾਂ ਨੂੰ ਸੁਣ ਰਹੀ ਸੀ ਅਤੇ ਲੋਕ ਉਸ ਦੀ ਸੱਚਾਈ ਲਈ ਵਾਹ ਵਾਹ ਕਰ ਰਹੇ ਸਨ। ਇਹ ਸਭ ਸੁਖਵੰਤ ਕੌਰ ਤੋਂ ਬਰਦਾਸ਼ਤ ਨਾ ਹੋਇਆ ਤਾਂ ਉਸਨੇ ਬੇਸੁਰਤ ਹੋਣ ਦਾ ਨਾਟਕ ਕਰਨਾ ਸ਼ੁਰੂ ਕਰ ਦਿੱਤਾ ਅਤੇ ਇਸ ਤਰ੍ਹਾਂ ਵਰਤਾਓ ਕਰਨ ਲੱਗੀ ਜਿਵੇਂ ਉਸ ਅੰਦਰ ਮਾਤਾ ਆਈ ਹੋਵੇ। ਉੱਚੀ ਉੱਚੀ ਬੋਲਣ ਲੱਗੀ ਕਿ ਉਹ ਤਕਦੀਰ ਨੂੰ ਮਾਫ਼ ਨਹੀਂ ਕਰੇਗੀ, ਜੋ ਉਹਨੇ ਕੀਤਾ ਹੈ ਉਹ ਮਾਫ਼ੀ ਦੇ ਯੋਗ ਨਹੀਂ ਹੈ। ਹੋਰ ਪਤਾ ਨਹੀਂ ਉਹ ਕੀ ਕੀ ਬੋਲੀ ਜਾ ਰਹੀ ਸੀ। ਤਕਦੀਰ ਨੂੰ ਉਸਦੇ ਇਸ ਰੂਪ ਤੋਂ ਬਿਲਕੁਲ ਡਰ ਨਹੀਂ ਸੀ ਲੱਗ ਰਿਹਾ, ਕਿਉਂਕਿ ਉਹ ਸੱਚੀ ਸੀ ਅਤੇ ਸੱਚੇ ਇਨਸਾਨ ਨੂੰ ਡਰ ਕਾਹਦਾ? ਇਸ ਲਈ ਉਹ ਬਿਨਾਂ ਡਰੇ ਆਪਣੀ ਪੂਜਾ ਕਰਨ ਵਿੱਚ ਲੱਗੀ ਰਹੀ। ਪਰ ਉਸਦੀ ਸ਼ਾਂਤੀ ਨੂੰ ਭੰਗ ਕਰਨ ਲਈ ਇਕੱਲੀ ਸੁਖਵੰਤ ਕੌਰ ਹੀ ਨਹੀਂ ਸੀ, ਸਗੋਂ ਕਿਰਪਾਲ ਸਿੰਘ ਵੀ ਕਿਸੇ ਤੋਂ ਘੱਟ ਨਹੀਂ ਸੀ। ਉਹ ਆਇਆ ਅਤੇ ਉੱਚੀ ਆਵਾਜ਼ ਵਿੱਚ ਬੋਲਿਆ, ਕੀ ਡਰਾਮੇ ਫੜੇ ਨੇ ਤੂੰ? ਬਾਹਰ ਨਿਕਲ ਤੇ ਤੁਰਦੀ ਬਣ ਸਾਡੇ ਘਰੋਂ। ਤਕਦੀਰ ਮੰਦਰ ਵਿੱਚੋਂ ਬਾਹਰ ਆ ਕੇ ਸਿੱਧੀ ਆਪਣੇ ਕਮਰੇ ਵਿੱਚ ਚਲੀ ਗਈ। ਤਾਂ ਉਦੋਂ ਤੱਕ ਗੁਰਦਰਸ਼ ਵੀ ਤਿਆਰ ਹੋ ਗਿਆ ਸੀ। ਉਹ ਦੋਵੇਂ ਚੁੱਪਚਾਪ ਮੋਟਰਸਾਈਕਲ 'ਤੇ ਘਰੋਂ ਬਾਹਰ ਨਿਕਲ ਗਏ। ਪਰ ਜਾਣ ਤੋਂ ਪਹਿਲਾਂ ਗੁਰਦਰਸ਼ ਨੇ ਸਭ ਤੋਂ ਪਹਿਲੀ ਸਕੈਨ ਜੋ ਉਸਦੀ ਮਾਂ ਗੁਆਂਢੀਆਂ ਦੇ ਘਰ ਰੱਖ ਆਈ ਸੀ, ਜਾਂਦੇ ਹੋਇਆਂ ਨੂੰ ਬਸ ਉਹਨਾਂ ਨੂੰ ਕਿਰਪਾਲ ਸਿੰਘ ਦੀ ਇੱਕ ਗੱਲ ਸੁਣਾਈ ਦਿੱਤੀ ਕਿ ਮੁੜ ਕੇ ਨਾ ਇੱਥੇ ਆਈਂ, ਲੱਤਾਂ ਵੱਢ ਦੂੰ ਮੈਂ ਜੇ ਇੱਥੇ ਮੁੜ ਕੇ ਪੈਰ ਪਾਇਆ। ਚਲੋ ਚਲੋ, ਮੈਂ ਵੀ ਆਉਣਾ ਮਗਰੇ, ਦੱਸਦਾ ਏ ਤੇਰੀਆਂ ਕਰਤੂਤਾਂ ਤੇਰੇ ਘਰਦਿਆਂ ਨੂੰ, ਕਿੱਥੇ ਦਿਮਾਗ ਖਰਾਬ ਕੀਤਾ ਏ ਸਾਲਿਆਂ ਨੇ, ਸਾਡੇ ਕਰਮਾਂ ਦੇ ਵਿੱਚ ਧਰਿਆ ਪਿਆ ਸੀ ਇਹ ਗੰਦਾ ਟੱਬਰ। ਰਸਤੇ ਵਿੱਚ ਜੇਠ ਦੇ ਮਹੀਨੇ ਵਿੱਚ ਵੀ ਤਕਦੀਰ ਨੂੰ ਇਹ ਸੋਚ ਕੇ ਕੰਬਣੀ ਛਿੜ ਗਈ ਕਿ ਹੁਣ ਉਹ ਆ ਤਾਂ ਗਏ, ਪਰ ਅੱਗੇ ਪਤਾ ਨਹੀਂ ਕੀ ਹੋਵੇਗਾ। ਉਸਦੇ ਕੰਨਾਂ ਵਿੱਚ ਕਿਰਪਾਲ ਸਿੰਘ ਦੀਆਂ ਕਹੀਆਂ ਗੱਲਾਂ ਗੂੰਜ ਰਹੀਆਂ ਸਨ ਅਤੇ ਉਹ ਇਹੀ ਸੋਚ ਕੇ ਪਰੇਸ਼ਾਨ ਹੋ ਰਹੀ ਸੀ ਕਿ ਜੇ ਕਿਰਪਾਲ ਸਿੰਘ ਨੇ ਉਸ ਨੂੰ ਸੱਚੀਂ ਘਰ ਵਾਪਸ ਨਾ ਪੈਰ ਰੱਖਣ ਦਿੱਤਾ ਤਾਂ ਫਿਰ ਉਹ ਕੀ ਕਰੇਗੀ ਅਤੇ ਕਿੱਥੇ ਜਾਵੇਗੀ।
10 ਕੁ ਮਿੰਟ ਬਾਅਦ ਉਹ ਤਕਦੀਰ ਦੇ ਪੇਕੇ ਘਰ ਪਹੁੰਚ ਗਏ। ਉਹ ਸੁਰਿੰਦਰ ਕੌਰ ਨੂੰ ਮਿਲੇ ਅਤੇ ਤਕਦੀਰ ਮੰਜੇ 'ਤੇ ਲੇਟ ਗਈ। ਸੁਰਿੰਦਰ ਕੌਰ ਨੇ ਦੋਵਾਂ ਨੂੰ ਚਾਹ ਬਣਾ ਕੇ ਪਿਆਈ। ਚਾਹ ਪੀਣ ਤੋਂ ਬਾਅਦ ਗੁਰਦਰਸ਼ ਨੇ ਉਹਨਾਂ ਦੋਵਾਂ ਤੋਂ ਵਾਪਸ ਜਾਣ ਦੀ ਆਗਿਆ ਲਈ ਅਤੇ ਸ਼ਾਮ ਨੂੰ ਵਾਪਸ ਲੈਣ ਆਊਂਗਾ ਕਹਿ ਕੇ ਉਹ ਮੋਟਰਸਾਈਕਲ ਦੀ ਕਿੱਕ ਮਾਰ ਕੇ ਚੱਲਦਾ ਬਣਿਆ। ਉਸਦੇ ਜਾਣ ਤੋਂ ਬਾਅਦ ਤਕਦੀਰ ਨੇ ਆਪਣੀ ਮਾਂ ਨੂੰ ਸਾਰੀ ਗੱਲ ਦੱਸੀ ਅਤੇ ਪਹਿਲਾਂ ਹੀ ਸਾਰਿਆਂ ਨੂੰ ਤਿਆਰ ਰੱਖਣ ਲਈ ਸੁਰਿੰਦਰ ਕੌਰ ਨੂੰ ਕਹਿ ਦਿੱਤਾ। ਉਹ ਅਜੇ ਗੱਲਾਂ ਕਰ ਹੀ ਰਹੀਆਂ ਸਨ ਕਿ ਉਹਨਾਂ ਦੇ ਘਰ ਦਾ ਫੋਨ ਵੱਜਿਆ। ਸੁਰਿੰਦਰ ਕੌਰ ਨੇ ਜਿਵੇਂ ਹੀ ਫੋਨ ਚੁੱਕਿਆ ਤਾਂ ਅੱਗਿਓਂ ਨਿਹਾਲ ਸਿੰਘ ਬੋਲਿਆ, ਹਾਂ ਭਾਈ, ਮੈਂ ਬੋਲਦਾ ਨਿਹਾਲ, ਸੁਰਜਨ ਸਿੰਘ ਨਾਲ ਗੱਲ ਕਰਾਓ ਤਾਂ। ਭਾਜੀ ਸਤਿ ਸ੍ਰੀ ਅਕਾਲ। ਉਹ ਤਾਂ ਨਹੀਂ ਹੈਗੇ ਘਰੇ ਜੀ, ਜਦ ਆਉਣਗੇ ਤਾਂ ਮੈਂ ਕਹਿ ਦੂੰਗੀ, ਗੱਲ ਕਰ ਲੈਣਗੇ, ਸੁਰਿੰਦਰ ਕੌਰ ਨੇ ਜਵਾਬ ਦਿੱਤਾ। ਨਾ ਨਾ ਭਾਈ, ਗੱਲ ਤਾਂ ਹੁਣ ਕਰਨੀ ਸੀ ਮੈਂ। ਚਲੋ ਮੈਂ ਘਰ ਹੀ ਆ ਜਾਂਦਾ, ਥਾਣੇਦਾਰ ਆਇਆ ਏ ਮੇਰੇ ਕੋਲ ਕਿਰਪਾਲ ਸਿਉਂ, ਮੈਂ ਆਉਣਾ ਉਹਨੂੰ ਲੈ ਕੇ, ਗੱਲ ਕਰਨੀ ਹੈ ਜ਼ਰੂਰੀ ਉਹਨੇ ਕੋਈ, ਮੇਰੇ ਕੋਲ ਆਇਆ ਬੈਠਾ ਏ ਉਹ। ਮੈਂ ਕਿਹਾ ਵੀ ਚੱਲ ਫੋਨ ਕਰਕੇ ਦੱਸ ਦੇਵਾਂ ਪਹਿਲਾਂ ਵੀ ਅਸੀਂ ਆ ਰਹੇ ਹਾਂ ਦੋਵੇਂ, ਨਿਹਾਲ ਸਿੰਘ ਨੇ ਦੱਸਿਆ। ਪਰ ਭਾਜੀ ਤੁਸੀਂ ਮੇਰੇ ਨਾਲ ਕਿਹੜੀ ਗੱਲ ਕਰੋਗੇ? ਇਹਦੇ ਪਾਪਾ ਜੀ ਤਾਂ ਜਦ ਘਰ ਹੋਣਗੇ ਤੁਸੀਂ ਫੇਰ ਆਉਂਦੇ ਭਲਾ। ਬੰਦੇ ਤਾਂ ਬੰਦੇ ਨਾਲ ਹੀ ਗੱਲ ਕਰਦੇ ਵਧੀਆ ਲੱਗਦੇ ਨੇ। ਮੈਂ ਨਾਲੇ ਕੀ ਗੱਲ ਕਰੂੰਗੀ ਭਲਾ ਕੁੜੀ ਦੇ ਸਹੁਰੇ ਨਾਲ? ਭੈਣ ਭਾਈ ਹੋਵੇ ਗੱਲ ਹੋਰ ਹੁੰਦੀ ਹੈ, ਕੁੜਮ ਨਾਲ ਗੱਲ ਕਰਦੀ ਥੋੜ੍ਹਾ ਚੰਗੀ ਲੱਗੂੰਗੀ ਮੈਂ। ਤੁਸੀਂ ਉਹਨਾਂ ਨੂੰ ਆਪਣੇ ਕੋਲ ਹੀ ਬਿਠਾ ਕੇ ਰੱਖੋ, ਜਦ ਇਹਦੇ ਪਾਪਾ ਜੀ ਆਏ ਮੈਂ ਫੋਨ ਕਰਾ ਦੂੰਗੀ, ਫੇਰ ਆ ਜਾਇਓ ਤੁਸੀਂ, ਸੁਰਿੰਦਰ ਕੌਰ ਨੇ ਕਿਹਾ ਅਤੇ ਦੂਜੇ ਪਾਸੇ ਤੋਂ ਫੋਨ ਕੱਟਿਆ ਗਿਆ। ਤਕਦੀਰ ਆਪਣੀ ਮਾਂ ਦੇ ਗਲ ਲੱਗ ਕੇ ਰੋਣ ਲੱਗ ਪਈ ਅਤੇ ਸੁਰਿੰਦਰ ਕੌਰ ਨੇ ਉਸ ਨੂੰ ਦਿਲਾਸਾ ਦਿੰਦੇ ਹੋਏ ਕਿਹਾ, ਕੋਈ ਨਹੀਂ, ਰੋਂਦੇ ਨਹੀਂ ਹੁੰਦੇ, ਬਥੇਰੇ ਦੁੱਖ ਆਉਂਦੇ ਜਾਂਦੇ ਨੇ ਜ਼ਿੰਦਗੀ ਵਿੱਚ, ਐਂ ਢੇਰੀ ਨਹੀਂ ਢਾਇਆ ਕਰਦੇ। ਮੈਂ ਗੱਲ ਕਰੀ ਹੋਈ ਹੈ ਤੇਰੀ ਭੂਆ ਨਾਲ, ਉਹ ਲੈ ਕੇ ਜਾਊਗੀ ਤੈਨੂੰ ਡਿਊਟੀ ਤੋਂ ਬਾਅਦ, ਛੁੱਟੀ ਹੋਣ ਤੋਂ ਬਾਅਦ। ਤਕਦੀਰ ਆਪਣੀ ਮਾਂ ਨਾਲ ਅਜੇ ਗੱਲਾਂ ਹੀ ਕਰ ਰਹੀ ਸੀ ਕਿ ਉਹਨਾਂ ਦਾ ਬਾਹਰਲਾ ਦਰਵਾਜ਼ਾ ਖੁੱਲ੍ਹਿਆ। ਉਸਦੇ ਮੰਮੀ ਨੇ ਕਮਰੇ ਵਿੱਚੋਂ ਬਾਹਰ ਨਿਕਲ ਕੇ ਦੇਖਿਆ ਤਾਂ ਉਹ ਹੈਰਾਨ ਹੋ ਗਈ, ਕਿਉਂਕਿ ਉਸਦੇ ਮਨ੍ਹਾ ਕਰਨ ਦੇ ਬਾਵਜੂਦ ਵੀ ਨਿਹਾਲ ਸਿੰਘ ਕਿਰਪਾਲ ਸਿੰਘ ਨੂੰ ਲੈ ਕੇ ਉਹਨਾਂ ਦੇ ਘਰ ਆ ਪਹੁੰਚਿਆ। ਸੁਰਿੰਦਰ ਕੌਰ ਨੇ ਪਹਿਲਾਂ ਉਹਨਾਂ ਦੋਵਾਂ ਨੂੰ ਸਤਿ ਸ੍ਰੀ ਅਕਾਲ ਬੁਲਾਈ ਅਤੇ ਫਿਰ ਉਹਨਾਂ ਲਈ ਚਾਹ ਬਣਾਉਣ ਲੱਗ ਪਈ। ਕਿਰਪਾਲ ਸਿੰਘ ਬਹੁਤ ਗੁੱਸੇ ਵਿੱਚ ਸੀ। ਉਸ ਦਾ ਗੁੱਸੇ ਵਿੱਚ ਲਾਲ ਹੋਇਆ ਚਿਹਰਾ ਦੇਖ ਕੇ ਸੁਰਿੰਦਰ ਕੌਰ ਨੇ ਅੰਦਾਜ਼ਾ ਲਗਾ ਲਿਆ ਸੀ ਕਿ ਉਹ ਕੋਈ ਵੱਡੀ ਹੀ ਗੱਲ ਕਰਨ ਆਇਆ ਹੈ।
ਕੁਝ ਮਿੰਟਾਂ ਬਾਅਦ ਤੇਗਵੀਰ ਵੀ ਆ ਗਿਆ। ਉਸਨੇ ਸਿੱਧਾ ਸੁਰਿੰਦਰ ਕੌਰ ਕੋਲ ਜਾ ਕੇ ਕਿਰਪਾਲ ਸਿੰਘ ਅਤੇ ਨਿਹਾਲ ਸਿੰਘ ਦੇ ਆਉਣ ਦਾ ਕਾਰਨ ਪੁੱਛਿਆ ਅਤੇ ਨਾਲ ਹੀ ਦੱਸਿਆ ਕਿ ਉਸ ਨੂੰ ਉਸਦੀ ਮਾਸੀ ਦੀ ਨੂੰਹ ਨੇ ਫੋਨ ਕਰਕੇ ਘਰ ਆਉਣ ਲਈ ਕਿਹਾ ਸੀ, ਕਿਉਂਕਿ ਕਿਰਪਾਲ ਸਿੰਘ ਹੁਰੀਂ ਉਹਨਾਂ ਦੇ ਘਰ ਜਾ ਕੇ ਹੀ ਤਕਦੀਰ ਦੇ ਘਰ ਪਹੁੰਚੇ ਸਨ। ਉਸਦੇ ਮਗਰੇ ਹੀ ਉਸਦਾ ਤਾਇਆ ਆਪਣੀ ਮਾਂ ਨਾਲ ਪਹੁੰਚ ਗਿਆ। ਥੋੜ੍ਹੇ ਸਮੇਂ ਬਾਅਦ ਸੁਰਿੰਦਰ ਕੌਰ ਉਹਨਾਂ ਲਈ ਚਾਹ ਲੈ ਆਈ। ਜਿਵੇਂ ਹੀ ਉਸਨੇ ਚਾਹ ਉਹਨਾਂ ਸਾਹਮਣੇ ਮੇਜ਼ ਉੱਤੇ ਰੱਖੀ ਤਾਂ ਕਿਰਪਾਲ ਸਿੰਘ ਗੁੱਸੇ ਵਿੱਚ ਬੋਲਿਆ, ਅਸੀਂ ਇੱਥੇ ਚਾਹਾਂ ਪੀਣ ਨਹੀਂ ਆਏ, ਬੁਲਾਓ ਤਕਦੀਰ ਦੇ ਪਿਓ ਨੂੰ, ਅਸੀਂ ਕਰਤੂਤਾਂ ਦੱਸਣੀਆਂ ਨੇ ਉਹਨੂੰ ਇਹਦੀਆਂ। ਇਹਨੂੰ ਬੋਲਣ ਦਾ ਪਤਾ ਨਹੀਂ ਹੈਗਾ ਵੀ ਬੜਿਆਂ ਮੂਹਰੇ ਕਿਵੇਂ ਬੋਲੀਦਾ ਹੁੰਦਾ ਏ। ਆਹ ਜਵਾਕ ਜਿਹੜਾ ਸਾਡਾ ਹੈ ਵੀ ਨਹੀਂ, ਉਹਦੇ ਸਿਰ 'ਤੇ ਹੀ ਭੰਬੀਰੀ ਘੁਮਾਈ ਪਈ ਏ ਇਹਨੇ ਸਾਡੇ ਸਾਰੇ ਟੱਬਰ ਦੀ। ਕਦੇ ਕਹੂ ਮੇਰੀਆਂ ਅੱਖਾਂ ਮੂਹਰੇ ਹਨੇਰਾ ਆਉਂਦਾ ਏ, ਕਦੇ ਇਹਨੂੰ ਚੱਕਰ ਆਉਣ ਲੱਗ ਜਾਂਦੇ ਨੇ, ਕਦੇ ਇਹ ਇਲਜ਼ਾਮ ਲਾਉਂਦੀ ਏ ਮੇਰੀ ਘਰਵਾਲੀ 'ਤੇ ਵੀ ਉਹਨੇ ਇਹਦੀਆਂ ਰਿਪੋਰਟਾਂ ਲੁਕੋਈਆਂ ਨੇ। ਹੱਦ ਹੁੰਦੀ ਏ ਕਿਸੇ ਗੱਲ ਦੀ, ਬੰਦਾ ਕਬੰਦਾ ਵੀ ਦੇਖ ਲੇ, ਬੰਦਾ ਜੇ ਹੋਰ ਨਹੀਂ, ਅਸੀਂ ਤਾਂ ਇਹਨੂੰ ਨਾਜ ਵਰਗੀ ਸਮਝਦੇ ਹਾਂ, ਉਹਦੇ ਵਾਂਗ ਹੀ ਪਿਆਰ ਕਰਦੇ ਹਾਂ, ਤੇ ਇੱਕ ਇਹ ਹੈ ਜਿਹਨੂੰ ਕਿਸੇ ਗੱਲ ਦਾ ਚੱਜ ਨਹੀਂ। ਕੋਲ ਹੀ ਖੜ੍ਹੇ ਤੇਗਵੀਰ ਨੂੰ ਬੱਚੇ ਬਾਰੇ ਇਸ ਤਰ੍ਹਾਂ ਦੀ ਗੱਲ ਸੁਣੀ ਤਾਂ ਉਸ ਨੂੰ ਬਹੁਤ ਗੁੱਸਾ ਆਇਆ। ਉਹ ਬੋਲਿਆ, ਸਾਡੇ ਹੀ ਘਰ ਬਹਿ ਕੇ ਸਾਡੇ ਹੀ ਸਾਹਮਣੇ ਤੁਸੀਂ ਸਾਡੀ ਹੀ ਕੁੜੀ ਨੂੰ ਤਾਂ ਤੁਸੀਂ ਕਹਿੰਦੇ ਹੋ ਕਿ ਤੁਹਾਨੂੰ ਬੋਲਣ ਦਾ ਜ਼ਿਆਦਾ ਕਰੈਕਟਰਲੈਸ ਦੱਸ ਰਹੇ ਹੋ ਮੇਰੀ ਭੈਣ ਨੂੰ। ਬੋਲਣ ਦਾ ਨਹੀਂ ਪਤਾ ਹੈ ਤੁਹਾਨੂੰ। ਤੁਸੀਂ ਇੱਕ ਪਾਸੇ ਤਾਂ ਆਪਣੀ ਕੁੜੀ ਵਰਗੀ ਕਹਿੰਦੇ ਹੋ ਇਹਨੂੰ, ਦੂਜੇ ਪਾਸੇ ਇਹੀ ਮੂੰਹ ਨਾਲ ਤੁਸੀਂ ਉਹਦੀ ਇੱਜ਼ਤ 'ਤੇ ਉਂਗਲੀ ਚੁੱਕ ਰਹੇ ਹੋ। ਭਲਾ ਤੁਸੀਂ ਆਪਣੀ ਕੁੜੀ ਨੂੰ ਵੀ ਇਸ ਤਰ੍ਹਾਂ ਕਹਿ ਸਕਦੇ ਹੋ ਕਿ ਉਹਦੇ ਅੰਦਰ ਪਲਣ ਵਾਲਾ ਬੱਚਾ ਉਹਦੇ ਘਰ ਵਾਲੇ ਦਾ ਨਹੀਂ? ਕਾਕਾ, ਤੂੰ ਅਜੇ ਨਿਆਣਾ ਏ, ਤੈਨੂੰ ਇਹਨਾਂ ਗੱਲਾਂ ਦਾ ਨਹੀਂ ਪਤਾ। ਤੇਰੀ ਪਹਿਲੀ ਗਲਤੀ ਸਮਝ ਕੇ ਤੈਨੂੰ ਮਾਫ਼ ਕਰਤਾ, ਹੁਣ ਅੱਗਿਓਂ ਸੋਚ ਸਮਝ ਕੇ ਬੋਲੀਂ, ਕਿਰਪਾਲ ਸਿੰਘ ਨੇ ਗੁੱਸੇ ਵਿੱਚ ਤੇਗਵੀਰ ਨੂੰ ਕਿਹਾ। ਪਰ ਜੇ ਮੇਰੀ ਭੈਣ ਇੱਦਾਂ ਦੀ ਹੁੰਦੀ ਤਾਂ ਅਸੀਂ ਉਹਨੂੰ ਵਿਆਹੁਣਾ ਨਹੀਂ ਸੀ, ਸਗੋਂ ਉਹਨੂੰ ਮਾਰ ਕੇ ਜ਼ਮੀਨ ਵਿੱਚ ਹੀ ਦੱਬ ਦੇਣਾ ਸੀ। ਭਾਫ਼ ਨਹੀਂ ਸੀ ਕੱਢਣੀ ਅਸੀਂ, ਤੁਹਾਨੂੰ ਸਾਡੇ ਗੁੱਸੇ ਦਾ ਪਤਾ ਨਹੀਂ ਅਜੇ, ਤੇਗਵੀਰ ਬੋਲਿਆ। ਕਾਕਾ, ਨਿਆਣਾ ਏ, ਨਿਆਣਾ ਬਣ ਕੇ ਰਹਿ, ਨਵਾਂ ਖੂਨ ਏ ਤੇਰਾ ਅਜੇ ਤਾਂ ਉਬਾਲੇ ਮਾਰ ਰਿਹਾ ਏ, ਠੰਡ ਰੱਖ, ਨਹੀਂ ਤਾਂ ਮੈਨੂੰ ਠੰਡਾ ਕਰਨਾ ਵੀ ਆਉਂਦਾ ਏ, ਕਿਰਪਾਲ ਸਿੰਘ ਬੋਲਿਆ। ਤੂੰ ਚੁੱਪ ਕਰ ਪੁੱਤ, ਜਵਾਕ ਨਹੀਂ ਬੋਲਦੇ ਹੁੰਦੇ ਬੜਿਆਂ ਦੀ ਗੱਲ ਵਿੱਚ, ਜਾ ਦੂਜੇ ਕਮਰੇ ਵਿੱਚ ਚਲਾ ਜਾ, ਸੁਰਿੰਦਰ ਕੌਰ ਨੇ ਕਿਹਾ ਅਤੇ ਤੇਗਵੀਰ ਨਾ ਚਾਹੁੰਦੇ ਹੋਏ ਵੀ ਚਲਾ ਗਿਆ।
ਦੇਖੋ ਜੀ, ਅਸੀਂ ਨਹੀਂ ਇਹ ਰੱਖਣੀ, ਸਾਡੇ ਮੁੰਡੇ ਨੂੰ ਤਲਾਕ ਦੇ ਦੇਵੇ। ਇਹ ਤਾਂ ਸਾਡੇ ਘਰ ਦੀ ਨੂੰਹ ਬਣਨ ਦੇ ਲਾਇਕ ਹੀ ਨਹੀਂ ਹੈਗੀ। ਸਾਡੀ ਤਾਂ ਊਈਂ ਮੱਤ ਮਾਰੀ ਗਈ ਸੀ ਜਿਹੜਾ ਇਹਨੂੰ ਵਿਆਹ ਕੇ ਲੈ ਗਏ। ਸਾਡੇ ਮੁੰਡੇ ਨੂੰ ਤਲਾਕ ਦੇ ਦੇ ਬਸ, ਹੋਰ ਨਹੀਂ ਸਾਨੂੰ ਕੁਛ ਚਾਹੀਦਾ। ਸਾਡੇ ਨਾ ਘਰੇ ਇਹ ਮੁੜ ਕੇ ਆਵੇ, ਨਹੀਂ ਤਾਂ ਮੈਂ ਲੱਤਾਂ ਵੱਢੂੰਗਾ ਇਹਦੀਆਂ, ਫੇਰ ਨਾ ਕਿਹੋ ਵੀ ਦੱਸਿਆ ਨਹੀਂ। ਇਹ ਕਹਿੰਦਾ ਹੋਇਆ ਕਿਰਪਾਲ ਸਿੰਘ ਜਾਣ ਲਈ ਤੁਰ ਪਿਆ। ਜੇ ਹੁਣ ਤੁਸੀਂ ਸੋਚ ਹੀ ਲਿਆ ਏ ਤਲਾਕ ਦਾ ਤਾਂ ਫਿਰ ਇਹੀ ਸਹੀ, ਪਰ ਪਹਿਲਾਂ ਤਲਾਕ ਦੇ ਕਾਗਜ਼ਾਂ 'ਤੇ ਸਾਈਨ ਤੁਹਾਡਾ ਮੁੰਡਾ ਕਰੇ, ਮਗਰੋਂ ਇਹ ਤੋਂ ਚਾਹੇ ਅਸੀਂ ਕੁੱਟ ਮਾਰ ਕੇ ਕਰਾਈਏ ਚਾਹੇ ਘੂਰ ਕੇ ਕਰਾਈਏ। ਤੁਸੀਂ ਕਹਿ ਦਿਓ ਆਪਣੇ ਮੁੰਡੇ ਨੂੰ ਵੀ ਸਾਈਨ ਕਰਕੇ ਲਿਆਵੇ ਕਾਗਜ਼ਾਂ 'ਤੇ, ਫੇਰ ਸਾਡੀ ਦੇਹਲੀ ਚੜ੍ਹੇ। ਸੁਰਿੰਦਰ ਕੌਰ ਨੇ ਜਾਂਦੇ ਹੋਏ ਕਿਰਪਾਲ ਸਿੰਘ ਦੇ ਕੰਨੀਂ ਗੱਲ ਪਾ ਦਿੱਤੀ। ਉਹਨਾਂ ਦੇ ਜਾਣ ਤੋਂ ਬਾਅਦ ਸੁਰਿੰਦਰ ਕੌਰ, ਉਸਦੀ ਮਾਸੀ ਸੱਸ ਅਤੇ ਉਸਦਾ ਜੇਠ ਤਿੰਨੋਂ ਬਹੁਤ ਹੈਰਾਨ ਹੋਏ, ਕਿਉਂਕਿ ਨਿਹਾਲ ਸਿੰਘ ਨੇ ਉਹਨਾਂ ਸਾਹਮਣੇ ਇੱਕ ਵੀ ਗੱਲ ਕਿਰਪਾਲ ਸਿੰਘ ਨੂੰ ਬੋਲਣ ਤੋਂ ਰੋਕਣ ਦੀ ਕੋਸ਼ਿਸ਼ ਤੱਕ ਨਹੀਂ ਸੀ ਕੀਤੀ। ਜਦ ਕਿ ਕਿਰਪਾਲ ਸਿੰਘ ਕਿੰਨਾ ਗਲਤ ਬੋਲ ਰਿਹਾ ਸੀ, ਉਹ ਸ਼ਰੇਆਮ ਤਕਦੀਰ ਦੀ ਇੱਜ਼ਤ 'ਤੇ ਉਂਗਲੀ ਚੁੱਕ ਗਿਆ ਸੀ, ਪਰ ਉਹ ਜਿਵੇਂ ਕੰਨਾਂ ਵਿੱਚ ਰੂੰ ਦੇ ਕੇ ਬੈਠਾ ਹੋਵੇ। ਖੈਰ, ਹੁਣ ਸਾਰਿਆਂ ਨੇ ਗੁਰਦਰਸ਼ ਕੀ ਕਰੇਗਾ ਇਸ ਗੱਲ ਦਾ ਇੰਤਜ਼ਾਰ ਹੀ ਕਰਨਾ ਸਹੀ ਸਮਝਿਆ ਅਤੇ ਆਪਣੇ ਆਪਣੇ ਕੰਮੀਂ ਲੱਗ ਗਏ। 3:30 ਵਜੇ ਤਕਦੀਰ ਦੀ ਭੂਆ, ਗੁਆਂਢੀਆਂ ਦੀ ਕੁੜੀ, ਆਈ ਅਤੇ ਤਕਦੀਰ ਨੂੰ ਆਪਣੇ ਨਾਲ ਸਕੂਟੀ 'ਤੇ ਬਿਠਾ ਕੇ ਗੋਬਿੰਦਗੜ੍ਹ ਗੁਰਪ੍ਰੀਤ ਨਰਸਿੰਗ ਹੋਮ ਲੈ ਗਈ, ਕਿਉਂਕਿ ਹੁਣ ਤੱਕ ਵੀ ਉਸਦਾ ਇਲਾਜ ਡਾਕਟਰ ਗੁਰਪ੍ਰੀਤ ਤੋਂ ਹੀ ਚੱਲਦਾ ਸੀ। ਡਾਕਟਰ ਨੇ ਜਾਂਦਿਆਂ ਹੀ ਤਕਦੀਰ ਦੀ ਸਕੈਨ ਕੀਤੀ ਅਤੇ ਉਸਦੀ ਭੂਆ ਨੂੰ ਵੀ ਸਕੈਨ ਦਿਖਾਈ, ਕਿਉਂਕਿ ਉਸਦੀ ਭੂਆ ਨੇ ਸਰਕਾਰੀ ਨੌਕਰੀ ਮਿਲਣ ਤੋਂ ਪਹਿਲਾਂ 11 ਸਾਲ ਗੁਰਪ੍ਰੀਤ ਨਰਸਿੰਗ ਹੋਮ ਵਿੱਚ ਹੀ ਨੌਕਰੀ ਕੀਤੀ ਸੀ, ਇਸ ਲਈ ਗੁਰਪ੍ਰੀਤ ਨਾਲ ਉਸਦੀ ਘਰ ਵਰਗੀ ਗੱਲ ਸੀ। ਗੁਰਪ੍ਰੀਤ ਨੇ ਸਕੈਨ ਦਿਖਾਈ ਅਤੇ ਕਿਹਾ, ਕੁਲਵੰਤ, ਕੁੜੀ ਨੂੰ ਜ਼ਹਿਰ ਚੜ੍ਹ ਰਹੀ ਹੈ, ਆਪਾਂ ਨੂੰ ਅਬੋਰਸ਼ਨ ਕਰਨਾ ਪੈਣਾ ਹੈ। ਜੇ ਨਾ ਕੀਤਾ ਤਾਂ ਇਹਦੀ ਜਾਨ ਨੂੰ ਖਤਰਾ ਹੈ। ਮੈਂ ਪੇਪਰ ਤਿਆਰ ਕਰਵਾਉਂਦੀ ਹਾਂ, ਤੂੰ ਉਦੋਂ ਨੂੰ ਇਹਦੇ ਘਰ ਵਾਲੇ ਨੂੰ ਬੁਲਾ, ਸਿਗਨੇਚਰ ਚਾਹੀਦੇ ਨੇ ਆਪਾਂ ਨੂੰ ਉਹਦੇ। ਓਕੇ ਮੈਡਮ, ਕਰਦੀ ਹਾਂ ਮੈਂ ਗੱਲ ਉਹਨੂੰ, ਤੁਸੀਂ ਬਸ ਕਿਸੇ ਤਰ੍ਹਾਂ ਮੇਰੀ ਭਤੀਜੀ ਨੂੰ ਬਚਾ ਲਓ, ਕੁਲਵੰਤ ਨੇ ਕਿਹਾ। Don't worry, be positive, okay? ਬਹੁਤ ਸਟਰੋਂਗ ਹੈ ਵੈਸੇ ਤੇਰੀ ਭਤੀਜੀ, ਗੁਰਪ੍ਰੀਤ ਨੇ ਕਿਹਾ। ਫਿਰ ਕੁਲਵੰਤ ਨੇ ਬਾਹਰ ਆ ਕੇ ਤਕਦੀਰ ਨੂੰ ਕਿਹਾ, ਪ੍ਰਾਹੁਣੇ ਨੂੰ ਫੋਨ ਕਰਕੇ ਕਹਿ ਵੀ ਇੱਥੇ ਆ ਜੇ, ਡਾਕਟਰ ਨੇ ਬੁਲਾਇਆ ਏ, ਸਿਗਨੇਚਰ ਚਾਹੀਦੇ ਨੇ ਉਹਦੇ, ਜ਼ਰੂਰੀ ਹੈ ਉਹਦਾ ਆਉਣਾ, ਜਲਦੀ ਆ ਜੇ, ਕਹਿ ਉਹਨੂੰ ਫੋਨ ਕਰਕੇ। ਤਕਦੀਰ ਨੂੰ ਘਰੋਂ ਚੱਲਣ ਸਮੇਂ ਉਸਦੇ ਭਰਾ ਨੇ ਆਪਣਾ ਫੋਨ ਦੇ ਦਿੱਤਾ ਸੀ, ਕਿਉਂਕਿ ਉਸ ਕੋਲ ਆਪਣਾ ਕੋਈ ਫੋਨ ਨਹੀਂ ਸੀ।
ਉਸੇ ਫੋਨ ਤੋਂ ਤਕਦੀਰ ਨੇ ਗੁਰਦਰਸ਼ ਨੂੰ ਫੋਨ ਕੀਤਾ। ਘੰਟੀ ਵੱਜ ਕੇ ਬੰਦ ਹੋ ਗਈ, ਪਰ ਕਿਸੇ ਨੇ ਵੀ ਫੋਨ ਨਾ ਚੁੱਕਿਆ। ਉਸਨੇ ਵਾਰ-ਵਾਰ ਫੋਨ ਮਿਲਾਇਆ, ਪਰ ਕਿਸੇ ਨੇ ਵੀ ਨਾ ਚੁੱਕਿਆ। ਫਿਰ ਉਸਨੇ ਆਪਣੀ ਭੂਆ ਨੂੰ ਦੱਸਿਆ ਕਿ ਕੋਈ ਫੋਨ ਨਹੀਂ ਚੁੱਕ ਰਿਹਾ, ਤਾਂ ਉਸਦੀ ਭੂਆ ਨੇ ਆਪਣੇ ਫੋਨ ਤੋਂ ਕਰਨ ਲਈ ਕਿਹਾ। ਤਕਦੀਰ ਨੇ ਹੁਣ ਗੁਰਦਰਸ਼ ਦੀ ਜਗ੍ਹਾ ਉਸਦੀ ਮਾਂ ਦਾ ਨੰਬਰ ਆਪਣੇ ਭਰਾ ਵਾਲੇ ਫੋਨ ਵਿੱਚੋਂ ਕੱਢ ਕੇ ਭੂਆ ਵਾਲੇ ਫੋਨ ਤੋਂ ਮਿਲਾਇਆ। ਉਹਦੀ ਸੱਸ ਨੇ ਪਹਿਲੀ ਘੰਟੀ 'ਤੇ ਹੀ ਫੋਨ ਚੁੱਕ ਲਿਆ। ਪਹਿਲੀ ਹੀ ਘੰਟੀ 'ਤੇ ਸੁਖਵੰਤ ਕੌਰ ਨੇ ਫੋਨ ਇਸ ਕਰਕੇ ਚੁੱਕਿਆ ਕਿਉਂਕਿ ਨਵਾਂ ਨੰਬਰ ਦੇਖ ਕੇ ਸ਼ਾਇਦ ਉਸ ਨੂੰ ਤਕਦੀਰ ਨੇ ਫੋਨ ਕੀਤਾ ਹੋਵੇ, ਇਹ ਸ਼ੱਕ ਨਹੀਂ ਸੀ ਹੋਇਆ। ਜਿਵੇਂ ਹੀ ਉਸਨੇ ਫੋਨ ਚੁੱਕਿਆ ਤਾਂ ਉੱਧਰੋਂ ਤਕਦੀਰ ਨੇ ਵੀ ਫੋਨ ਆਪਣੀ ਭੂਆ ਨੂੰ ਦੇ ਦਿੱਤਾ ਅਤੇ ਗੱਲ ਕਰਨ ਦਾ ਇਸ਼ਾਰਾ ਕੀਤਾ। ਹੈਲੋ, ਸਤਿ ਸ਼੍ਰੀ ਅਕਾਲ, ਮੈਂ ਗੁਰਦਰਸ਼ ਨਾਲ ਗੱਲ ਕਰਨੀ ਹੈ ਜੀ, ਕਰਾ ਦੋਗੇ? ਕੁਲਵੰਤ ਕੌਰ ਨੇ ਪੁੱਛਿਆ। ਤੁਸੀਂ ਪਹਿਲਾਂ ਮੈਨੂੰ ਇਹ ਦੱਸੋ ਕਿ ਕੌਣ ਹੋ ਤੁਸੀਂ? ਸੁਖਵੰਤ ਕੌਰ ਨੇ ਜਵਾਬ ਦੇਣ ਦੀ ਬਜਾਏ ਸਵਾਲ ਕੀਤਾ। ਜੀ, ਮੈਂ ਤਕਦੀਰ ਦੀ ਭੂਆ ਬੋਲਦੀ ਹਾਂ। ਤਕਦੀਰ ਦਾਖਲ ਹੈ ਗੁਰਪ੍ਰੀਤ ਨਰਸ ਦੇ, ਉਹਨੂੰ ਭੇਜ ਦਿਓ, ਉਹਦਾ ਇੱਥੇ ਆਉਣਾ ਬਹੁਤ ਜ਼ਰੂਰੀ ਹੈ। ਅਸੀਂ ਉਹਨੂੰ ਕਦੋਂ ਤੋਂ ਫੋਨ ਲਾ ਰਹੇ ਸੀ, ਉਹ ਚੁੱਕਦਾ ਹੀ ਨਹੀਂ ਸੀ, ਤਾਂ ਤੁਹਾਨੂੰ ਕੀਤਾ ਹੈ, ਕੁਲਵੰਤ ਨੇ ਜਵਾਬ ਦਿੱਤਾ। ਉਹ ਨਹੀਂ ਆ ਸਕਦਾ, ਉਹ ਤਾਂ ਆਪਣੇ ਦੋਸਤਾਂ ਨਾਲ ਨੈਣਾ ਦੇਵੀ ਗਿਆ ਹੋਇਆ ਹੈ। ਸੁਖਵੰਤ ਕੌਰ ਨੇ ਇਹ ਕਹਿ ਕੇ ਬਿਨਾਂ ਕਿਸੇ ਹੋਰ ਗੱਲ ਨੂੰ ਸੁਣੇ ਫੋਨ ਕੱਟ ਦਿੱਤਾ। ਕੁਲਵੰਤ ਕੌਰ ਨੂੰ ਤਕਦੀਰ ਦੇ ਪਤੀ ਜਾਂ ਉਸ ਦੀ ਸੱਸ ਤੋਂ ਇਹ ਉਮੀਦ ਨਹੀਂ ਸੀ, ਇਸ ਲਈ ਉਸਨੂੰ ਬਹੁਤ ਬੁਰਾ ਲੱਗਿਆ, ਪਰ ਉਹ ਕੀ ਕਰ ਸਕਦੀ ਸੀ। ਉਸਨੇ ਤਕਦੀਰ ਨੂੰ ਸੁਖਵੰਤ ਕੌਰ ਦੇ ਕਹੇ ਅਨੁਸਾਰ ਹੀ ਦੱਸ ਦਿੱਤਾ ਅਤੇ ਆਪ ਗੁਰਪ੍ਰੀਤ ਕੋਲ ਜਾ ਕੇ ਬੋਲੀ, ਮੈਮ, ਤੁਸੀਂ ਮੇਰੀ ਗਰੰਟੀ 'ਤੇ ਕੁੜੀ ਦਾ ਅਬੋਰਸ਼ਨ ਕਰ ਦਿਓ ਕਿਉਂਕਿ ਉਹਦਾ ਹਸਬੈਂਡ ਨਹੀਂ ਆ ਰਿਹਾ। ਪਰ ਕੁੜੀ ਦੀ ਹਾਲਤ ਮੇਰੇ ਤੋਂ ਦੇਖੀ ਨਹੀਂ ਜਾਂਦੀ, ਤੁਸੀਂ ਮੇਰੇ ਸਿਗਨੇਚਰ ਕਰਾ ਲਓ ਜਿੱਥੇ ਕਰਾਉਣੇ ਨੇ, ਮੇਰੀ ਜ਼ਿੰਮੇਵਾਰੀ 'ਤੇ ਕਰ ਦਿਓ ਤੁਸੀਂ ਅਬੋਰਸ਼ਨ ਪਲੀਜ਼। ਪਰ ਕੁਲਵੰਤ, ਕੁੜੀ ਨੂੰ ਜ਼ਹਿਰ ਚੜ੍ਹ ਰਹੀ ਹੈ, ਉਹਦੀ ਜਾਨ ਨੂੰ ਖਤਰਾ ਹੋ ਸਕਦਾ ਹੈ, ਉਸਦੇ ਹਸਬੈਂਡ ਦਾ ਇਸ ਟਾਈਮ ਇੱਥੇ ਹੋਣਾ ਬਹੁਤ ਜ਼ਰੂਰੀ ਹੈ, ਗੁਰਪ੍ਰੀਤ ਨੇ ਕਿਹਾ। ਪਰ ਮੈਮ, ਅਸੀਂ ਉਹਦੀ ਵੇਟ ਨਹੀਂ ਕਰ ਸਕਦੇ, ਪਲੀਜ਼ ਤੁਸੀਂ ਮੇਰੇ ਸਿਗਨੇਚਰ ਕਰਾ ਕੇ ਕਰ ਦਿਓ ਕੰਮ ਪਲੀਜ਼। ਪਰਮਾਤਮਾ 'ਤੇ ਮੈਨੂੰ ਯਕੀਨ ਹੈ ਤਕਦੀਰ ਠੀਕ ਹੋ ਜਾਊਗੀ। ਪਲੀਜ਼ ਮੈਮ, ਸਾਰੀ ਰਿਸਪੋਂਸੀਬਿਲਿਟੀ ਮੇਰੀ ਹੈ, ਪਲੀਜ਼ ਮੈਮ। ਕੁਲਵੰਤ ਨੇ ਬਹੁਤ ਮਿੰਨਤਾਂ ਤਰਲੇ ਕੀਤੇ ਅਤੇ ਗੁਰਪ੍ਰੀਤ ਮੰਨ ਗਈ। ਥੋੜ੍ਹੀ ਦੇਰ ਬਾਅਦ ਤਕਦੀਰ ਨੂੰ ਆਪਰੇਸ਼ਨ ਥੀਏਟਰ ਵਿੱਚ ਲਿਜਾਇਆ ਗਿਆ ਅਤੇ ਬੇਹੋਸ਼ ਕਰਨ ਦੇ ਲਈ ਟੀਕੇ ਲਗਾ ਦਿੱਤੇ ਗਏ। ਤਕਦੀਰ ਨਾਲ ਇਹ ਸਭ ਪਹਿਲੀ ਵਾਰ ਹੋ ਰਿਹਾ ਸੀ, ਇਸ ਲਈ ਉਸ ਨੂੰ ਬਹੁਤ ਡਰ ਲੱਗ ਰਿਹਾ ਸੀ, ਪਰ ਕੁਲਵੰਤ ਕੌਰ ਨੇ ਉਸ ਨੂੰ ਬਹੁਤ ਸਮਝਾਇਆ ਅਤੇ ਹੌਸਲਾ ਰੱਖਣ ਲਈ ਕਿਹਾ।
6 ਕੁ ਵਜੇ ਤੱਕ ਉਸ ਦਾ ਅਬੋਰਸ਼ਨ ਕਰਨ ਤੋਂ ਬਾਅਦ ਉਸ ਨੂੰ ਨਾਰਮਲ ਕਮਰੇ ਵਿੱਚ ਬਾਕੀ ਮਰੀਜ਼ਾਂ ਨਾਲ ਲੈ ਜਾ ਕੇ ਲਿਟਾ ਦਿੱਤਾ ਗਿਆ। ਉਸ ਨੂੰ ਅਜੇ ਵੀ ਟੀਕਿਆਂ ਦਾ ਨਸ਼ਾ ਸੀ, ਇਸ ਲਈ ਉਸ ਦੀਆਂ ਅੱਖਾਂ ਨਹੀਂ ਸੀ ਖੁੱਲ੍ਹ ਰਹੀਆਂ। ਬਸ ਉਸ ਨੂੰ ਬਹੁਤ ਗੂੜ੍ਹੀ ਨੀਂਦ ਨੇ ਘੇਰ ਰੱਖਿਆ ਸੀ। ਉਹ ਚਾਹ ਕੇ ਵੀ ਬੋਲ ਨਹੀਂ ਸੀ ਪਾ ਰਹੀ। ਉਸ ਨੂੰ ਸਾਰੇ ਪਾਸੇ ਹਨੇਰਾ ਹੀ ਹਨੇਰਾ ਦਿਖਾਈ ਦੇ ਰਿਹਾ ਸੀ। ਉਸ ਦੀ ਹਾਲਤ ਦਾ ਕੁਲਵੰਤ ਕੌਰ ਨੂੰ ਚੰਗੀ ਤਰ੍ਹਾਂ ਅੰਦਾਜ਼ਾ ਸੀ, ਇਸ ਲਈ ਉਸਨੇ ਉਸ ਨੂੰ ਘਰ ਲੈ ਕੇ ਜਾਣ ਬਾਰੇ ਸੋਚਿਆ ਤਾਂ ਉਸਨੇ ਤਕਦੀਰ ਦੇ ਘਰ ਫੋਨ ਕਰਨਾ ਚਾਹਿਆ, ਪਰ ਫਿਰ ਉਸਨੇ ਤਕਦੀਰ ਨਾਲ ਗੱਲ ਕਰਕੇ ਹੀ ਕੁਝ ਕਰਨ ਦੀ ਸੋਚੀ ਅਤੇ ਫਿਰ ਉਹ ਉਸਦੇ ਨਸ਼ੇ ਵਿੱਚ ਆਉਣ ਦੀ ਉਡੀਕ, ਹੋਸ਼ ਵਿੱਚ ਆਉਣ ਦੀ ਉਡੀਕ ਕਰਨ ਲੱਗੀ। ਅਜੇ ਤਕਦੀਰ ਨੂੰ ਹੋਸ਼ ਨਹੀਂ ਸੀ ਆਇਆ ਕਿ ਉਸਦੇ ਫੋਨ 'ਤੇ ਇੱਕ ਫੋਨ ਆਇਆ। ਕੁਲਵੰਤ ਕੌਰ ਨੇ ਫੋਨ ਚੁੱਕ ਕੇ ਜਿਵੇਂ ਹੀ ਹੈਲੋ ਕਹੀ ਤਾਂ ਦੂਜੇ ਪਾਸੇ ਤੋਂ ਆਵਾਜ਼ ਆਈ, ਸਤਿ ਸ਼੍ਰੀ ਅਕਾਲ ਜੀ, ਤੁਸੀਂ ਤਕਦੀਰ ਭਾਬੀ ਜੀ ਦੇ ਭੂਆ ਜੀ ਬੋਲ ਰਹੇ ਹੋ? ਹਾਂਜੀ, ਤੁਸੀਂ ਕੌਣ? ਕੁਲਵੰਤ ਨੇ ਕਿਹਾ। ਜੀ ਮੈਂ ਹਰਕਮਲ ਬੋਲ ਰਿਹਾ ਹਾਂ, ਮੈਨੂੰ ਭਾਬੀ ਜੀ ਸੱਸ ਦਾ ਫੋਨ ਆਇਆ ਸੀ ਕਿ ਤੁਹਾਨੂੰ ਗੁਰਦਰਸ਼ ਦੀ ਲੋੜ ਸੀ। ਮੈਂ ਆਵਾਂ ਜੇ ਕੋਈ ਕੰਮ ਹੈ ਤਾਂ? ਕਿਉਂਕਿ ਉਹ ਤਾਂ ਅਜੇ ਡਿਊਟੀ 'ਤੇ ਹੈ, ਆ ਨਹੀਂ ਸਕਦਾ ਅਜੇ। ਦੂਜੇ ਪਾਸੇ ਤੋਂ ਮੁੰਡਾ ਬੋਲਿਆ। ਪਰ ਹਾਂਜੀ, ਮੈਨੂੰ ਉਹਦੇ ਸਿਗਨੇਚਰ ਚਾਹੀਦੇ ਸੀ, ਕਿਸੇ ਤਰ੍ਹਾਂ ਮੈਂ ਸਾਰ ਲਿਆ ਹੁਣ, ਪਰ ਘੰਟੇ ਕੁ ਤੱਕ ਇਹਨੂੰ ਘਰ ਲੈ ਕੇ ਜਾਣ ਵਾਸਤੇ ਮੈਨੂੰ ਲੋੜ ਪੈਣੀ ਏ ਇੱਕ ਜਾਣੇ ਦੀ, ਕੁਲਵੰਤ ਕੌਰ ਨੇ ਕਿਹਾ। ਕੋਈ ਨਹੀਂ ਜੀ, ਅਸੀਂ ਦੋਵੇਂ ਜਣੇ ਹੀ ਆ ਜਾਵਾਂਗੇ ਜਦ ਤੱਕ ਤਾਂ। ਮੈਂ ਉਹਨੂੰ ਕਹਿਣਾ ਏ ਫੋਨ ਕਰਕੇ ਕਿ ਜਲਦੀ ਛੁੱਟੀ ਕਰ ਲਵੇ ਅੱਜ ਅੱਗੇ ਨਾਲੋਂ। ਮੈਂ ਵੀ ਕਰ ਲੂੰ ਛੇਤੀ ਛੁੱਟੀ, ਹਰਕਮਲ ਨੇ ਕਿਹਾ। ਠੀਕ ਹੈ, ਪਰ ਇੱਕ ਗੱਲ ਦੱਸੋਗੇ ਰਾਜੇ, ਇਹਦੀ ਸੱਸ ਨੇ ਤਾਂ ਮੈਨੂੰ ਇਹ ਕਿਹਾ ਸੀ ਕਿ ਉਹ ਨੈਣਾ ਦੇਵੀ ਗਿਆ ਏ ਦੋਸਤਾਂ ਨਾਲ, ਤੁਸੀਂ ਕਹਿੰਦੇ ਹੋ ਡਿਊਟੀ 'ਤੇ ਹੈ, ਪਰ ਦੋਹਾਂ ਗੱਲਾਂ ਵਿੱਚੋਂ ਸੱਚ ਕੀ ਹੈ? ਕੁਲਵੰਤ ਨੇ ਪੁੱਛਿਆ। ਉਹ ਆਂਟੀ ਜੀ ਪਸੰਦ ਨਹੀਂ ਨਾ ਕਰਦੇ ਭਾਬੀ ਜੀ ਨੂੰ, ਤੇ ਉਹ ਗੁਰਦਰਸ਼ ਨੂੰ ਵੀ ਇਹਦੇ ਤੋਂ ਦੂਰ ਕਰਨ ਨੂੰ ਫਿਰਦੇ ਨੇ, ਤਾਂ ਝੂਠ ਕਿਹਾ ਹੋਊ ਉਹਨਾਂ ਨੇ। ਚਲੋ ਛੱਡੋ ਤੁਸੀਂ ਇਹਨਾਂ ਗੱਲਾਂ ਨੂੰ, ਤੁਸੀਂ ਭਾਬੀ ਜੀ ਦਾ ਧਿਆਨ ਰੱਖਿਓ, ਅਸੀਂ ਪਹੁੰਚ ਜਾਵਾਂਗੇ ਛੁੱਟੀ ਮਿਲਣ ਟਾਈਮ ਤੱਕ, ਤੁਸੀਂ ਫਿਕਰ ਨਾ ਕਰਿਓ। ਕੋਈ ਹੋਰ ਲੋੜ ਹੋਈ ਤਾਂ ਮੈਨੂੰ ਫੋਨ ਕਰਿਓ, ਹਰਕਮਲ ਨੇ ਕਿਹਾ ਅਤੇ ਫੋਨ ਕੱਟ ਦਿੱਤਾ। 8 ਕੁ ਵਜੇ ਤੱਕ ਨਰਸ ਨੇ ਕੁਲਵੰਤ ਨੂੰ ਸੁਨੇਹਾ ਦਿੱਤਾ ਕਿ ਡਾਕਟਰ ਨੇ ਬੁਲਾਇਆ ਹੈ, ਤਾਂ ਕੁਲਵੰਤ ਗੁਰਪ੍ਰੀਤ ਨੂੰ ਮਿਲਣ ਦੇ ਲਈ ਉਸਦੇ ਕੈਬਿਨ ਵਿੱਚ ਚਲੀ ਗਈ। ਗੁਰਪ੍ਰੀਤ ਨੇ ਤਕਦੀਰ ਨੂੰ ਹਸਪਤਾਲ ਤੋਂ ਡਿਸਚਾਰਜ ਕਰਨ ਲਈ ਜੋ ਪੇਪਰ ਤਿਆਰ ਕੀਤੇ ਸਨ, ਉਹਨਾਂ ਨੂੰ ਕੁਲਵੰਤ ਨੂੰ ਫੜਾ ਦਿੱਤਾ ਅਤੇ ਕੁਲਵੰਤ ਨੇ ਪੇਪਰ ਪੜ੍ਹ ਕੇ ਹਸਤਾਖਰ ਕਰ ਦਿੱਤੇ ਅਤੇ ਗੁਰਪ੍ਰੀਤ ਨੂੰ ਕਿਹਾ, ਮੈਂ ਬਸ ਥੋੜ੍ਹੀ ਦੇਰ ਤੱਕ ਉਹਦੇ ਘਰ ਦੇ ਆ ਜਾਣਗੇ ਤਾਂ ਮੈਂ ਤਕਦੀਰ ਨੂੰ ਲੈ ਕੇ ਜਾਊਂਗੀ, ਕਿਉਂਕਿ ਮੈਂ ਇਕੱਲੀ ਨਹੀਂ ਨਾ ਲੈ ਕੇ ਜਾ ਸਕਦੀ ਉਹਨੂੰ, ਬੇਹੋਸ਼ ਜਿਹੀ ਹੈ ਅਜੇ, ਆਪਣੇ ਆਪ ਨਹੀਂ ਤੁਰ ਕੇ ਜਾ ਸਕਦੀ ਪਾਰਕਿੰਗ ਤੱਕ, ਬਸ ਥੋੜ੍ਹੇ ਸਮੇਂ ਨੂੰ ਚਲੇ ਜਾਂਦੇ ਹਾਂ।
ਕੋਈ ਨਹੀਂ, ਜਦੋਂ ਮਰਜ਼ੀ ਲੈ ਜਾਇਓ। ਮੈਂ ਘਰ ਜਾਣ ਲੱਗੀ ਸੀ, ਤਾਂ ਕਰਕੇ ਤੈਨੂੰ ਡਿਸਚਾਰਜ ਪੇਪਰ ਦੇ ਦਿੱਤੇ ਸੀ ਰੈਡੀ ਕਰਕੇ। Don't worry, it's your own hospital. Gurpreet ਨੇ ਜਵਾਬ ਦਿੱਤਾ ਅਤੇ ਫਿਰ ਬਾਹਰ ਨਿਕਲ ਗਈ। ਕੁਲਵੰਤ ਕੌਰ ਨੇ ਹਰਕਮਲ ਨੂੰ ਫੋਨ ਕੀਤਾ ਤਾਂ ਉਸਨੇ ਪਹਿਲਾਂ ਚੁੱਕਿਆ ਨਹੀਂ। ਜਦੋਂ ਉਸਨੇ ਦੁਬਾਰਾ ਫੋਨ ਕੀਤਾ ਤਾਂ ਉਸਨੇ ਚੁੱਕਿਆ ਤੇ ਬੋਲਿਆ, ਹਾਂਜੀ ਬਸ ਆ ਗਏ, ਪਾਰਕਿੰਗ ਵਿੱਚ ਹੀ ਹਾਂ, ਤੁਹਾਡੇ ਕੋਲ ਹੀ ਆ ਰਹੇ ਹਾਂ। ਉਸਦੇ ਕੋਲੋਂ ਇੰਨੇ ਕੁ ਸੁਣ ਕੇ ਕੁਲਵੰਤ ਕੌਰ ਵਾਰਡ ਵਿੱਚੋਂ ਬਾਹਰ ਆ ਗਈ ਤਾਂ ਜੋ ਉਹਨਾਂ ਨੂੰ ਉਸ ਨੂੰ ਲੱਭਣ ਵਿੱਚ ਆਸਾਨੀ ਰਹੇ, ਕਿਉਂਕਿ ਕੁਲਵੰਤ ਨੂੰ ਉਹ ਦੋਵੇਂ ਨਹੀਂ ਸੀ ਜਾਣਦੇ, ਪਰ ਕੁਲਵੰਤ ਨੇ ਗੁਰਦਰਸ਼ ਨੂੰ ਦੇਖਿਆ ਹੋਇਆ ਸੀ, ਜਿਸ ਕਰਕੇ ਉਸ ਨੂੰ ਪਹਿਚਾਣ ਸਕਦੀ ਸੀ। ਇੰਨੇ ਨੂੰ ਉਹ ਸਾਹਮਣੇ ਆ ਪਹੁੰਚੇ ਤਾਂ ਕੁਲਵੰਤ ਨੇ ਉਹਨਾਂ ਨੂੰ ਆਪ ਹੀ ਬੁਲਾ ਲਿਆ ਅਤੇ ਫਿਰ ਉਹਨਾਂ ਨੂੰ ਤਕਦੀਰ ਕੋਲ ਲੈ ਗਈ। ਤਕਦੀਰ ਅਜੇ ਵੀ ਠੀਕ ਨਹੀਂ ਸੀ, ਪਰ ਉਹ ਗੁਰਦਰਸ਼ ਦੀ ਆਵਾਜ਼ ਸੁਣ ਕੇ ਮੁਸਕਰਾਈ ਜ਼ਰੂਰ ਸੀ। ਫਿਰ ਉਹਨਾਂ ਦੋਵਾਂ ਨੇ ਸਹਾਰਾ ਦੇ ਕੇ ਉਸ ਨੂੰ ਬੈੱਡ ਤੋਂ ਹੇਠਾਂ ਉਤਾਰਿਆ ਅਤੇ ਬਾਹਰ ਪਾਰਕਿੰਗ ਵੱਲ ਲੈ ਗਏ। ਕੁਲਵੰਤ ਨੇ ਰਿਪੋਰਟਾਂ, ਦਵਾਈਆਂ ਅਤੇ ਹੋਰ ਸਮਾਨ ਚੁੱਕ ਲਿਆ ਅਤੇ ਲਿਆ ਕੇ ਆਪਣੀ ਸਕੂਟੀ ਵਿੱਚ ਰੱਖ ਦਿੱਤਾ। ਗੁਰਦਰਸ਼ ਅਤੇ ਹਰਕਮਲ ਇੱਕ ਹੀ ਮੋਟਰਸਾਈਕਲ 'ਤੇ ਆਏ ਸਨ, ਇਸ ਲਈ ਉਹਨਾਂ ਨੇ ਸਲਾਹ ਕੀਤੀ ਕਿ ਗੁਰਦਰਸ਼ ਤਕਦੀਰ ਨੂੰ ਵਿਚਕਾਰ ਬਿਠਾ ਲਵੇਗਾ ਅਤੇ ਕੁਲਵੰਤ ਕੌਰ ਤਕਦੀਰ ਨੂੰ ਫੜ ਕੇ ਬੈਠ ਜਾਵੇਗੀ। ਕੁਲਵੰਤ ਕੌਰ ਵਾਲੀ ਸਕੂਟੀ ਹਰਕਮਲ ਚਲਾ ਕੇ ਘਰ ਲਿਆਏਗਾ। ਅੱਧੇ ਕੁ ਘੰਟੇ ਬਾਅਦ ਉਹ ਘਰ ਪਹੁੰਚ ਗਏ। ਬਾਕੀ ਕਹਾਣੀ ਅਗਲੇ ਭਾਗ ਵਿੱਚ ਜੀ। ਕਹਾਣੀ ਚੰਗੀ ਲੱਗੀ ਹੋਵੇ ਤਾਂ ਕਮੈਂਟ ਜ਼ਰੂਰ ਕਰਨਾ ਜੀ, ਲਾਈਕ ਕਰ ਦਿਓ।